ਚਲੋ ਜੀ, ਜਿਹੜਾ ਕਰ ਰਹੇ ਹਾਂ ਉਹ ਗਲਤ ਕਰ ਰਹੇ ਹਾਂ ਤੇ ਅਸੀਂ ਲੜਾਈ ਲੜ ਰਹੇ ਹਾਂ, ਲੜਾਂਗੇ, ਲੜਦੇ ਰਵਾਂਗੇ। ਗੁਰੂ ਸਾਹਿਬ ਦੀ ਮਿ- ਬਹੁਤ ਮਿਹਰ ਹੋਊਗੀ ਤੇ ਅਹ, ਸਦਾ ਸਾਥ ਦਿੱਤਾ ਹੈ ਗੁਰੂ ਸਾਹਿਬ ਨੇ ਅੰਗ ਸੰਗ ਸਹਾਈ ਹੋ ਕੇ, ਅੱਗੇ ਵੀ ਸਾਥ ਦੇਣਗੇ। ਸੱਚ ਦਾ ਹਮੇਸ਼ਾ ਸਾਥ ਦਿੱਤੇ ਦਿੰਦੇ ਆਏ ਨੇ। ਇਹੀ ਅਰਦਾਸ ਹੈ ਗੁਰੂ ਸਾਹਿਬ ਦੇ ਅੱਗੇ ਤੇ ਚੜ੍ਹਦੀ ਕਲਾ ਕਰਨਗੇ।
ਮੈਮ, ਕਿਉਂ ਲੱਗਦਾ ਮਜੀਠੀਆ ਸਾਹਿਬ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ?
ਜੀ, ਮੈਂ ਤਾਂ ਨਿੱਜੀ ਤੌਰ ਤੇ ਆਈ ਹਾਂ ਜੀ, ਤੁਸੀਂ ਕੀ ਮੇਰੀ
ਬਸ ਤੱਕ ਤੱਕ ਸਾਹਿਬ ਆਏ ਹੋ, ਸਭ ਤੋਂ ਪਹਿਲਾਂ ਕਿਸ ਤਰ੍ਹਾਂ ਨਤਮਸਤਕ ਹੋਏ ਹੋ?
ਅਹ, ਬਹੁਤ ਵਧੀਆ ਲੱਗਿਆ ਜੀ, ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹਾਂ। ਮੈਂ ਤਾਂ ਨਿੱਜੀ ਤੌਰ ਤੇ ਆਈ ਹਾਂ ਬੱਚੇ ਨੂੰ ਲੈ ਕੇ।
ਕੀ ਅਰਦਾਸ ਕਰੀ?
ਚੜ੍ਹਦੀ ਕਲਾ ਦੀ ਅਰਦਾਸ ਕਰੀਏ ਸਾਰਿਆਂ ਦੀ।
ਮੈਮ, ਲਗਾਤਾਰ ਮਜੀਠੀਆ ਸਾਹਿਬ ਦੇ ਮਾਮਲੇ ਦਰਜ ਕੀਤੇ ਜਾ ਰਹੇ, ਦੂਸਰਾ ਮਾਮਲਾ ਦਰਜ ਕਰਤਾ ਉਹਨਾਂ ਸਾਥੀਆਂ ਦੇ ਮਾਮਲਾ ਦਰਜ, ਕਿਵੇਂ ਦੇਖਦੇ ਹੋ ਸਾਰੇ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਚਲੋ ਜੀ, ਜਿਹੜਾ ਕਰ ਰਹੇ ਹਾਂ ਉਹ ਗਲਤ ਕਰ ਰਹੇ ਹਾਂ ਤੇ ਅਸੀਂ ਲੜਾਈ ਲੜ ਰਹੇ ਹਾਂ, ਲੜਾਂਗੇ, ਲੜਦੇ ਰਵਾਂਗੇ। ਗੁਰੂ ਸਾਹਿਬ ਦੀ ਮਿ- ਬਹੁਤ ਮਿਹਰ ਹੋਊਗੀ ਤੇ ਅਹ, ਸਦਾ ਸਾਥ ਦਿੱਤਾ ਹੈ ਗੁਰੂ ਸਾਹਿਬ ਨੇ ਅੰਗ ਸੰਗ ਸਹਾਈ ਹੋ ਕੇ, ਅੱਗੇ ਵੀ ਸਾਥ ਦੇਣਗੇ। ਸੱਚ ਦਾ ਹਮੇਸ਼ਾ ਸਾਥ ਦਿੱਤੇ ਦਿੰਦੇ ਆਏ ਨੇ। ਇਹੀ ਅਰਦਾਸ ਹੈ ਗੁਰੂ ਸਾਹਿਬ ਦੇ ਅੱਗੇ ਤੇ ਚੜ੍ਹਦੀ ਕਲਾ ਕਰਨਗੇ।
ਮੈਮ, ਕਿਉਂ ਲੱਗਦਾ ਮਜੀਠੀਆ ਸਾਹਿਬ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ?
ਜੀ, ਹੋਰ ਮੈਂ ਕੁਝ ਨਹੀਂ ਕਹਿਣਾ। ਮੈਂ ਤਾਂ ਨਿੱਜੀ ਤੌਰ ਤੇ ਆਈ ਹਾਂ ਜੀ, ਤੁਸੀਂ ਕੀ ਮੇਰੀ
ਬਸ ਤੱਕ ਤੱਕ ਸਾਹਿਬ ਆਏ ਹੋ, ਸਭ ਤੋਂ ਪਹਿਲਾਂ ਕਿਸ ਤਰ੍ਹਾਂ ਨਤਮਸਤਕ ਹੋਏ ਹੋ?
ਅਹ, ਬਹੁਤ ਵਧੀਆ ਲੱਗਿਆ ਜੀ, ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹਾਂ। ਮੈਂ ਤਾਂ ਨਿੱਜੀ ਤੌਰ ਤੇ ਆਈ ਹਾਂ ਬੱਚੇ ਨੂੰ ਲੈ ਕੇ।
ਕੀ ਅਰਦਾਸ ਕਰੀ?
ਚੜ੍ਹਦੀ ਕਲਾ ਦੀ ਅਰਦਾਸ ਕਰੀਏ ਸਾਰਿਆਂ ਦੀ।
ਮੈਮ, ਲਗਾਤਾਰ ਮਜੀਠੀਆ ਸਾਹਿਬ ਦੇ ਮਾਮਲੇ ਦਰਜ ਕੀਤੇ ਜਾ ਰਹੇ, ਦੂਸਰਾ ਮਾਮਲਾ ਦਰਜ ਕਰਤਾ ਉਹਨਾਂ ਸਾਥੀਆਂ ਦੇ ਮਾਮਲਾ ਦਰਜ, ਕਿਵੇਂ ਦੇਖਦੇ ਹੋ ਸਾਰੇ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਚਲੋ ਜੀ, ਜਿਹੜਾ ਕਰ ਰਹੇ ਹਾਂ ਉਹ ਗਲਤ ਕਰ ਰਹੇ ਹਾਂ ਤੇ ਅਸੀਂ ਲੜਾਈ ਲੜ ਰਹੇ ਹਾਂ, ਲੜਾਂਗੇ, ਲੜਦੇ ਰਵਾਂਗੇ। ਗੁਰੂ ਸਾਹਿਬ ਦੀ ਮਿ- ਬਹੁਤ ਮਿਹਰ ਹੋਊਗੀ ਤੇ ਅਹ, ਸਦਾ ਸਾਥ ਦਿੱਤਾ ਹੈ ਗੁਰੂ ਸਾਹਿਬ ਨੇ ਅੰਗ ਸੰਗ ਸਹਾਈ ਹੋ ਕੇ, ਅੱਗੇ ਵੀ ਸਾਥ ਦੇਣਗੇ। ਸੱਚ ਦਾ ਹਮੇਸ਼ਾ ਸਾਥ ਦਿੱਤੇ ਦਿੰਦੇ ਆਏ ਨੇ। ਇਹੀ ਅਰਦਾਸ ਹੈ ਗੁਰੂ ਸਾਹਿਬ ਦੇ ਅੱਗੇ ਤੇ ਚੜ੍ਹਦੀ ਕਲਾ ਕਰਨਗੇ।
ਮੈਮ, ਕਿਉਂ ਲੱਗਦਾ ਮਜੀਠੀਆ ਸਾਹਿਬ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ?
ਜੀ, ਹੋਰ ਮੈਂ ਕੁਝ ਨਹੀਂ ਕਹਿਣਾ।